ਗੂੜ੍ਹਾ ਹੋ ਗਿਆ ਸਿਆਲ ਤੇ ਖੰਘ ਜੁਕਾਮ ਬੁਖਾਰ ਦਾ ਮਿਲ ਗਿਆ ਗਿਫ਼ਟ। ਡਾਕਟਰ ਨੇ ਦੇਤੀ ਵਾਹਵਾ ਸਾਰੀ ਦਵਾਈ, ਆਹ ਕੈਪਸੂਲ ਤੇ ਥੱਬਾ ਦੇਤਾ ਗੋਲੀਆਂ ਦਾ। ਆਪਾਂ ਰੱਖ ਕੇ ਤਲੀ ਦੇ ਉੱਤੇ ਸਾਰੀ ਦਵਾਈ ਤੇ ਆਹ ਚੱਕ ਵੀ ਲੈ ਕੇ ਗਰਮਾ ਗਰਮ ਪਾਣੀ ਤੇ ਆਹ ਮਾਰ ਲਿਆ ਫੱਕਾ ਗੋਲੀਆਂ ਦਾ। ਡਾਕਟਰ ਕਹਿੰਦਾ ਸੀ ਉੱਤੋਂ ਪੀ ਕੇ ਗਰਮਾ ਗਰਮ ਪਾਣੀ ਤੇ ਧੁੱਪੇ ਕਹਿੰਦਾ ਆਰਾਮ ਕਰਨਾ। ਲਓ ਜੀ, ਆਪਾਂ ਲੇਟ ਗਏ ਮੰਜੇ ਤੇ, ਉੱਤੇ ਲੈ ਲਈ ਆਪਾਂ ਲੋਈ ਤੇ ਆਰਾਮ ਫਰਮਾਉਣ ਲੱਗੇ ਆਂ। ਥੋੜ੍ਹਾ ਟਾਈਮ ਆਰਾਮ ਫਰਮਾਉਣ ਤੋਂ ਬਾਅਦ ਗੱਲ ਜੀ ਬਣੀ ਨਹੀਂ, ਹਜੇ ਸਰੀਰ ਜਿਹਾ ਹੋਇਆ ਨਹੀਂ ਸੈੱਟ ਤੇ ਹੁਣ ਕੁਛ ਹੋਰ ਔਰ ਪੌਰ ਕਰਨਾ ਪੈਣਾ। ਲਓ ਜੀ, ਸੋਚ ਵਿਚਾਰ ਕਰਨ ਤੋਂ ਬਾਅਦ ਆਪਾਂ ਚਾਲੇ ਪਾ ਦਿੱਤੇ ਰਸੋਈ ਵੱਲ। ਲਓ ਜੀ, ਲੈ ਕੇ ਆਰਓ ਦਾ ਪਾਣੀ ਤੇ ਪਾਣੀ ਲੈ ਕੇ ਆਪਾਂ ਗੈਸ ਬਾਲ ਲਿਆ, ਉੱਤੇ ਰੱਖ ਲਿਆ ਪਾਣੀ, ਵਿੱਚ ਪਾਤੀਆਂ ਲਾਚੀਆਂ, ਹਲਦੀ, ਕਾਲੀ ਮਿਰਚ, ਸੁੰਢ ਤੇ ਉੱਤੋਂ ਪਾਤੇ ਲੌਂਗ। ਉੱਤੇ ਦੇਤਾ ਆਪਾਂ ਢੱਕਣ ਤੇ ਥੱਲੋਂ ਬਲ ਰਹੀ ਅੱਗ। ਤੇ ਲਓ ਜੀ, ਆਪਣਾ ਬਣ ਕੇ ਹੋ ਗਿਆ ਕਾੜ੍ਹਾ ਤਿਆਰ। ਇਹਨੂੰ ਲਿਆ ਕੇ ਪੌਣੀ ਦੇ ਵਿੱਚ ਪੁਣ ਕੇ ਤੇ ਗਲਾਸ 'ਚ ਲਿਆ ਪੁਣ। ਲਓ ਜੀ, ਕਹਿੰਦੇ ਹੁੰਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਵੀ ਪਾ ਲੈਣਾ ਚਾਹੀਦਾ, ਆਪਾਂ ਸ਼ਹਿਦ ਵੀ ਲੱਗੇ ਆ ਪਾਉਣ, ਸ਼ਹਿਦ ਪਾ ਲਿਆ ਜੀ ਵਿੱਚ, ਲਓ ਘੋਲ ਲਿਆ, ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਬਣ ਗਿਆ। ਆਪਾਂ ਲੈ ਕੇ ਕਾੜ੍ਹਾ ਤੇ ਆ ਕੇ ਬਹਿ ਗਏ ਧੁੱਪੇ। ਲਓ ਜੀ, ਹੁਣ ਕਰਦੇ ਹਾਂ ਟੇਸਟ। ਇਹ ਆਪਾਂ ਪਹਿਲਾ ਸਿਪ ਭਰਿਆ, ਆਹਾ, ਨਜ਼ਾਰਾ ਆ ਗਿਆ। ਲਓ ਜੀ, ਬਹੁਤ ਵਧੀਆ ਸਿਪ ਸਿਪ ਕਰਕੇ ਆਪਾਂ ਪੀ ਰਹੇ ਹਾਂ ਕਾੜ੍ਹਾ ਤੇ ਕਾੜ੍ਹਾ ਪੀ ਕੇ ਆਪਾਂ ਹੁਣ ਕਹਿੰਦੇ ਸਿਆਣੇ ਵੀ ਇਹ ਵੀ ਪੀ ਕੇ ਧੁੱਪੇ ਸੌਂ ਜਾਣਾ ਚਾਹੀਦਾ। ਤੇ ਆਪਾਂ ਫਿਰ ਲੈ ਲਈ ਲੋਈ ਤੇ ਆਪਾਂ ਲੇਟ ਗਏ ਵੀ। ਥੋੜ੍ਹਾ ਟਾਈਮ ਆਰਾਮ ਕਰਨ ਤੋਂ ਬਾਅਦ ਖੰਘ ਜਿਹੀ ਅਜੇ ਵੀ ਆਉਂਦੀ, ਨਿਊਜ਼ਲਾਂ ਹੋਈਆਂ ਪਈਆਂ ਜਾਮ, ਨਾਸਾਂ ਦੇ ਵਿੱਚੋਂ ਬੰਦ ਹੋਇਆ ਪਿਆ ਕੰਮ, ਸਾਹ ਨਹੀਂ ਆ ਰਿਹਾ। ਆਪਾਂ ਵਾਸ਼ ਬੇਸਿਨ 'ਤੇ ਪਹੁੰਚ ਗਏ ਤੇ ਛੱਡ ਕੇ ਆਹ ਮਾਰਿਆ ਸੁਰਕੜਾ ਤੇ ਕੱਢਤਾ ਸਾਰਾ ਸਮਾਨ ਬਾਹਰ। ਲਓ ਜੀ, ਹੱਥ ਹੁੱਥ ਧੋ ਲਈਏ, ਮੁੱਛਾਂ ਮੱਛਾਂ 'ਤੇ ਮਾਰ ਲਏ ਹੱਥ, ਕਿਤੇ ਸਮਾਨ ਲੱਗਿਆ ਨਾ ਰਹਿ ਜੇ। ਪਰ ਕੰਮ ਹਜੇ ਕੁਛ ਨਾ ਕੁਛ ਹੋਰ ਕਰਨਾ ਪੈਣਾ ਵੀ ਹਜੇ ਕੁਛ ਬਣੀ ਨਹੀਂ ਗੱਲ। ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਆਹ ਲੈ ਕੇ ਕਪੂਰ ਦੀ ਟਿੱਕੀ ਤੇ ਪਤਲਾ ਜਿਹਾ ਲੈ ਲੈਣਾ ਕੱਪੜਾ, ਉਹਦੇ ਵਿੱਚ ਲਓ ਇਹਨੂੰ ਲਪੇਟ ਤੇ ਉੱਤੋਂ ਮਾਰ ਲੈਣੀ ਆ ਜੀ ਗੰਢ। ਆਪਾਂ ਗੰਢ ਲਈ ਮਾਰ ਤੇ ਇਹਨੂੰ ਇੱਕ ਨੱਕ ਦੇ ਨਾਲ ਲਾ ਕੇ ਦੂਜਾ ਨੱਕ ਬੰਦ ਕਰਕੇ ਦੂਜੇ ਪਾਸੇ ਵੀ। ਨਿੱਕੇ ਹੁੰਦਿਆਂ ਜਿਵੇਂ ਕਹਿੰਦੇ ਵਿਕਸ ਇਨਹੇਲਰ ਲੈਂਦੇ ਹੁੰਦੇ ਸੀ, ਉਹੋ ਜਿਹਾ ਸਵਾਦ ਆਇਆ। ਆਹਾ ਹਾ ਹਾ, ਇੱਕ ਪਾਸੇ ਲੱਗ ਰਿਹਾ ਜਿਵੇਂ ਬਾਬੇ ਰਾਮਦੇਵ ਦਾ ਯੋਗਾ ਕਰ ਰਿਹਾ, ਓਮ ਬਲੋਮ। ਲਓ ਜੀ, ਦੂਜੇ ਪਾਸਿਓਂ ਦੱਬ ਕੇ ਨੱਕ, ਇਹ ਲੰਬਾ ਖਿੱਚਿਆ ਸਾਹ, ਸਾਹ ਗਿਆ ਖੁੱਲ੍ਹ। ਮਿੱਤਰੋ, ਆਪਣਾ ਹੋ ਗਿਆ ਕੰਮ ਸੈੱਟ ਤੇ ਤੁਸੀਂ ਵੀ ਕਰ ਸਕਦੇ ਹੋ ਕੰਮ ਸੈੱਟ।